Rajpura ਦੇ ਸਰਕਾਰੀ ਐਂਟੀ ਸ਼੍ਰੀ ਸਕੂਲ ਵਿਖੇ ਅਧਿਆਪਕ ਦਿਵਸ ਉਤਸ਼ਾਹ ਦੇ ਨਾਲ ਮਨਾਇਆ ਗਿਆ। ਸਕੂਲ ਦੇ ਪ੍ਰਿੰਸੀਪਲ ਮੈਡਮ ਜਸਬੀਰ ਕੌਰ ਦੀ ਦੇਖਰੇਖ ਦੇ ਹੇਠ ਪਿਛਲੇ ਚਾਰ ਸਾਲਾਂ ਤੋਂ ਸਰਕਾਰੀ ਸਕੂਲ ਦੀ ਉਪਲਬਧੀਆਂ ਗਿਣਾਈਆਂ ਤੇ ਇਸ ਸਕੂਲ ਦੇ ਵਿਦਿਆਰਥੀ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਘੱਟ ਨਹੀਂ ਹਨ। ਉਹਨਾਂ ਨੇ ਕਿਹਾ, ਸਕੂਲ ਦੇ ਵਿਦਿਆਰਥੀਆਂ ਨੇ ਖੇਡਾਂ ਦੇ ਵਿੱਚ ਆਪਣੇ ਦੇਸ਼ ਦੀਆਂ ਖੇਡਾਂ ਵਿੱਚ ਆਪਣਾ ਨਾਮ ਰੋਸ਼ਨ ਕਰਕੇ ਪੰਜਾਬ ਦਾ ਅਤੇ ਰਾਜਪੁਰੇ ਦੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ।
ਅਸੀਂ ਸਰਕਾਰੀ ਐਨਟੀਸੀ ਸਕੂਲ ਪਹੁੰਚ ਚੁੱਕੇ ਹਾਂ, ਜਿੱਥੇ ਕਿ ਅਧਿਆਪਕ ਦਿਵਸ ਜਿੱਥੇ ਮਨਾਇਆ ਜਾ ਰਿਹਾ ਹੈ, ਉੱਥੇ ਸਕੂਲ ਦਾ ਨਾਮ ਜਿਹੜਾ ਹੈ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚਮਕਿਆ ਹੋਇਆ ਹੈ। ਖਾਸ ਕਰ ਗੱਲ ਕਰੀਏ ਸਕੂਲ ਦੇ ਜ- ਮੈਡਮ ਨੇ ਜਸਬੀਰ ਕੌਰ ਪ੍ਰਿੰਸੀਪਲ, ਜਿਨ੍ਹਾਂ ਦੀ ਬਦੌਲਤ ਸਦਕਾ ਜਿਹੜਾ ਹੈ ਕਿ ਸਕੂਲ ਬੁਲੰਦੀਆਂ ਤੇ ਜਾ ਰਿਹਾ ਹੈ ਔਰ ਛੋਟੇ ਛੋਟੇ ਜਿਹੜੇ ਵਿਦਿਆਰਥੀ ਨੇ ਉਹ ਵੀ ਆਪਣਾ ਚੰਗਾ ਨਾਮ ਖੱਟ ਰਹੇ ਨੇ। ਔਰ ਤੁਸੀਂ ਦੇਖ ਸਕਦੇ ਹੋ ਹਾਕੀ ਦੀ ਟੀਮ ਹੈ ਔਰ ਇੱਕ ਸਰਕਾਰੀ ਸਕੂਲ ਦੀ ਜਿਹੜੇ ਵਿਦਿਆਰਥੀ ਨੇ ਹੁਣ ਪਿੱਛੇ ਨਹੀਂ ਹਨ। ਪਹਿਲਾਂ ਤਾਂ ਇਹਨਾਂ ਵਿਦਿਆਰਥੀਆਂ ਨਾਲ ਗੱਲਬਾਤ ਕਰਨੀ ਚਾਹਾਂਗਾ। ਕਿਹੜੀ ਟੀਮ ਹੈ ਜੀ ਤੁਹਾਡੀ, ਕਿਸ ਤਰ੍ਹਾਂ ਤੋਂ ਹੁਣ ਲੈਵਲ ਤੱਕ ਤੁਸੀਂ ਪਹੁੰਚ ਚੁੱਕੇ ਹੋ?
ਸਰ, ਸਾਡੀ ਹਾਕੀ ਦੀ ਟੀਮ ਹੈ ਜੀ, ਐਨ ਟੀ ਸੀ ਸਕੂਲ ਦੀ ਟੀਮ ਹੈ ਸਾਡੀ ਅਤੇ ਅਸੀਂ ਡਿਸਟ੍ਰਿਕਟ ਲੈਵਲ ਜਿੱਤ ਕੇ ਆਏ ਹਾਂ ਜੀ। ਹੁਣ ਸਾਡੇ ਵਿੱਚੋਂ ਕੁਛ ਬੱਚੇ ਸਟੇਟ ਜਾਣਗੇ ਜੀ।
ਕਿ- ਕਿਹਦਾ ਸਿਹਰਾ ਦੇਣਾ ਚਾਹੁੰਦੇ ਹੋ ਕਿ ਮਿਹਨਤ ਕੌਣ ਕਰਵਾਉਂਦਾ ਤੁਹਾਨੂੰ, ਕਿਹਦੀ ਸਪੋਰਟ ਹੈ?
ਸਾਰੇ ਟੀਚਰਾਂ ਦੀ ਸਪੋਰਟ ਹੈ ਜੀ ਸਾਨੂੰ, ਪਰ ਸੈਣੀ ਸਰ ਸਾਡੇ ਕੋਚ ਨੇ ਜੀ ਅਤੇ ਪ੍ਰਿੰਸੀਪਲ ਮੈਮ ਦੇ ਕਰਕੇ ਸਾਡਾ ਇਹ ਸਭ ਹੋਇਆ ਜੀ।
ਕੀ ਲੱਗਦਾ ਕਿ ਹੁਣ ਜਿੱਦਾਂ ਕਿ ਹਰਿਆਣਾ ਪਹਿਲਾਂ ਖੇਡਾਂ ਦੇ ਵਿੱਚ ਨੰਬਰ ਇੱਕ ਤੇ ਜਾ ਰਿਹਾ ਸੀ, ਪੰਜਾਬ ਪਿਛੜ ਗਿਆ ਸੀ, ਹੁਣ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਪੰਜਾਬ ਅੱਗੇ ਜਾਵੇਗਾ?
ਹਾਂਜੀ ਹਾਂਜੀ, ਜ਼ਰੂਰ ਜਾਵੇਗਾ ਜੀ।
ਸੋ ਬਿਲਕੁਲ ਸੁਣ ਸਕਦੇ ਹੋ ਕਿ ਅ, ਵਿਦਿਆਰਥੀ ਜਿਹੜੇ ਨੇ ਹੁਣ ਸਟੇਟ ਲੈਵਲ ਤੱਕ ਖੇਡ ਚੁੱਕੇ ਨੇ। ਪ੍ਰਿੰਸੀਪਲ ਸਾਡੇ ਨਾਲ ਮੌਜੂਦ ਨੇ। ਮੈਡਮ, ਕੀ ਕਹਿਣਾ ਚਾਹੁੰਦੇ ਹੋ, ਅੱਜ ਜਿੱਥੇ ਅਧਿਆਪਕ ਦਿਵਸ ਬੱਚਿਆਂ ਨਾਲ ਮਨਾਇਆ ਜਾ ਰਿਹਾ, ਉੱਥੇ ਹੀ ਆਪਣੇ ਵਿਦਿਆਰਥੀਆਂ ਲਈ ਕੀ ਕਹਿਣਾ ਚਾਹੋਗੇ?
ਹਾਂਜੀ, ਕਿ ਇਹ ਪੰਜਾਬ ਸਰਕਾਰ ਦਾ ਵੀ ਇੱਕ ਬਹੁਤ ਵਧੀਆ ਉਪਰਾਲਾ ਹੈ ਕਿ ਬੱਚਿਆਂ ਨੂੰ ਖੇਡਾਂ ਦੇ ਵਿੱਚ ਹਿੱਸਾ ਲੈਣ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਜਿਵੇਂ ਕਿ ਤੁਸੀਂ ਵੇਖ ਹੀ ਰਹੇ ਹੋ ਕਿ ਮੇਰੇ ਸਟੂਡੈਂਟਸ ਡਿਸਟ੍ਰਿਕਟ ਦੇ ਵਿੱਚ ਹਾਕੀ ਦੇ ਵਿੱਚ ਇਹਨਾਂ ਨੇ ਗੋਲਡ ਮੈਡਲ ਲਿਆ ਤੇ ਹੁਣ ਇਹ ਸਟੇਟ ਵਿੱਚ ਖੇਡਣ ਜਾ ਰਹੇ ਨੇ ਤੇ ਗੱਤਕੇ ਦੀ ਟੀਮ ਵੀ ਸਾਡੀ ਸਟੇਟ ਦੇ ਵਿੱਚ ਖੇਡਣ ਜਾ ਰਹੀ ਹੈ ਜੀ, ਡਿਸਟ੍ਰਿਕਟ ਚੋਂ ਫਸਟ ਆਈ ਹੈ।
ਅਧਿਆਪਕ ਦਿਵਸ ਮਨਾਇਆ ਜਾ ਰਿਹਾ, ਕਿਸ ਤਰ੍ਹਾਂ ਦੇ ਫੰਕਸ਼ਨ ਕੀਤੇ ਗਏ ਨੇ, ਕਿਹੜੀ ਕਿਹੜੀ ਆਈਟਮ ਬੱਚਿਆਂ ਵੱਲੋਂ ਪੇਸ਼ ਕੀਤੀ ਗਈ?
ਹਾਂਜੀ, ਬੱਚਿਆਂ ਦੇ ਵੱਲੋਂ ਜਿਵੇਂ ਹੁਣੇ ਤੁਸੀਂ ਵੇਖ ਰਹੇ ਸੀ ਕਿ ਇੱਕ ਬੱਚੇ ਨੇ ਆਪਣੀ ਮਾਂ ਨੂੰ ਜਿਹੜਾ ਗੀਤ ਹੈ ਉਹ ਸਮਰਪਿਤ ਕੀਤਾ ਹੈ ਤੇ ਜਿਵੇਂ ਕਿ ਆਪਾਂ ਨੂੰ ਪਤਾ ਹੈ, ਮਾਵਾਂ ਦਾ ਬਹੁਤ ਵੱਡਾ ਹੱਥ ਹੁੰਦਾ ਹੈ ਬੱਚਿਆਂ ਦੇ ਪਾਲਣ ਪੋਸ਼ਣ ਦੇ ਵਿੱਚ, ਤੇ ਦੇਸ਼ ਭਗਤੀ ਦੇ ਗੀਤ ਗਾਏ ਜਾ ਰਹੇ ਨੇ, ਕਲਚਰਲ ਐਕਟੀਵਿਟੀਜ਼ ਕੀਤੀਆਂ ਜਾ ਰਹੀਆਂ।
ਸੋ ਬਹੁਤ ਵਧੀਆ ਸਕੂਲ ਦੀ ਦਿੱਖ ਬਣਾਈ ਹੋਈ ਹੈ, ਕਾਫੀ ਬਿਲਡਿੰਗਾਂ ਬਹੁਤ ਸੋਹਣੀਆਂ ਨੇ। ਕੋਈ ਸਮਾਜ ਸੇਵੀ ਸੰਸਥਾ ਦਾ ਵੀ ਸਹਿਯੋਗ ਤੁਹਾਡੇ ਨਾਲ ਰਹਿੰਦਾ?
ਹਾਂਜੀ, ਇਸ ਸਕੂਲ ਨੂੰ ਕਮਰਿਆਂ ਦੀ ਘਾਟ ਸੀ। ਸਰਕਾਰ ਵੱਲੋਂ ਨੋ ਡਾਊਟ ਫੰਡਸ ਦਿੱਤੇ ਜਾ ਰਹੇ ਨੇ, ਪਰ ਮੇਰੇ ਕੋਲੇ ਬੱਚਿਆਂ ਦੀ ਸਟਰੈਂਥ ਵਧਣ ਕਾਰਨ ਮੈਂ ਰਾਊਂਡ ਟੇਬਲ ਇੰਡੀਆ ਇਹਨਾਂ ਨੂੰ ਅਪਰੋਚ ਕੀਤਾ, ਤਾਂ ਇਹਦੇ ਵਿੱਚ ਮੇਰੇ ਸਕੂਲ ਦੇ ਜਿਹੜੇ ਇਹਨਾਂ ਨੇ ਪਵਨ ਸ਼ਰਮਾ ਜੀ ਨੇ, ਇਹਨਾਂ ਨੂੰ ਵੀ ਇਹਨਾਂ ਨੇ ਅਪਰੋਚ ਕੀਤਾ, ਤਾਂ ਇਹਨਾਂ ਨੇ ਸਕੂਲ ਨੂੰ ਚਾਰ ਕਮਰੇ ਡੋਨੇਟ ਕੀਤੇ।
ਸੋ ਕੀ ਅ, ਸੰਸਥਾ ਦਾ ਨਾਮ ਹੈ ਤੁਹਾਡੀ, ਕੀ ਸੰਸਥਾ ਵੱਲੋਂ ਕੀ ਕੀ ਉਪਰਾਲੇ ਕੀਤੇ ਜਾ ਰਹੇ?
ਸਾਡੀ ਸੰਸਥਾ ਦਾ ਨਾਮ Rajpura ਰਾਊਂਡ ਟੇਬਲ ਹੈ। ਇਹ ਇੰਟਰਨੈਸ਼ਨਲੀ ਅਕਲੇਮਡ ਸੰਸਥਾ ਹੈ ਰਾਊਂਡ ਟੇਬਲ ਇੰਟਰਨੈਸ਼ਨਲ, ਫਿਰ ਉਸ ਤੋਂ ਬਾਅਦ ਆਪਣੀ ਆਉਂਦੀ ਹੈ ਰਾਊਂਡ ਟੇਬਲ ਇੰਡੀਆ, ਤੇ ਉਸ ਦੇ ਅੰਦਰ ਸਾਡਾ ਚੈਪਟਰ ਹੈ Rajpura round table ਤਿੰਨ ਸੌ ਬਾਹਠ। ਤੇ ਉਸ ਦੇ ਅੰਦਰ ਆਪਾਂ ਸਮਾਜ ਦੇ ਕੁਝ ਕਾਰਜ ਕਰਦੇ ਹਾਂ, ਜਿਵੇਂ ਫਰੂ ਫੂਡ ਡਰਾਈਵ ਕਰਦੇ ਹਾਂ, ਟਰੀ ਪਲਾਂਟੇਸ਼ਨ ਕਰਦੇ ਹਾਂ, ਹੋਰ ਵੀ ਜਿਹੜਾ ਵੀ ਸਾਡੇ ਕੋਲ ਕੋਈ ਮਦਦ ਲਈ ਆਉਂਦਾ, ਅਸੀਂ ਉਹਦੀ ਮਦਦ ਕਰਦੇ ਹਾਂ। ਸਾਡਾ ਮੇਨ ਮੋਟੋ ਜਿਹੜੀ ਐਨ ਜੀ ਓ ਦਾ ਹੈ, ਉਹ ਹੈ ਫਰੀਡਮ ਥਰੂ ਐਜੂਕੇਸ਼ਨ, ਤਾਂ ਕਿ ਜਿਹੜੇ ਬੱਚਿਆਂ ਨੂੰ ਕਲਾਸਰੂਮਸ ਜਾਂ ਸਕੂਲਸ ਨਹੀਂ ਮਿਲਦੇ, ਪੜ੍ਹਾਈ ਦਾ ਇੱਕ ਮਾਹੌਲ ਨਹੀਂ ਮਿਲਦਾ, ਅਸੀਂ ਉਹਨਾਂ ਨੂੰ ਅੱਛੇ ਕਲਾਸਰੂਮਸ ਬਣਾ ਕੇ ਦਿੰਦੇ ਹਾਂ, ਤਾਂ ਕਿ ਉਹਨਾਂ ਨੂੰ ਇੱਕ ਮੋਟੀਵੇਸ਼ਨ ਮਿਲੇ ਅੱਗੇ ਵੀ, ਹੋਰ ਬੱਚੇ ਵੀ ਜਿਹੜੇ ਪੜ੍ਹ ਪੜ੍ਹਨਾ ਨਹੀਂ ਚਾਹੁੰਦੇ, ਉਹਨਾਂ ਨੂੰ ਵੀ ਇੱਕ ਮੋਟੀਵੇਸ਼ਨ ਮਿਲੇ ਕਿ ਉਹ ਅਸੀਂ ਸਕੂਲ 'ਚ ਆਈਏ ਤੇ ਪੜ੍ਹੀਏ।
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਹੜਾ ਉਪਰਾਲਾ ਜਿਹੜਾ ਨਵਾਂ ਕਰਨ ਜਾ ਰਹੇ ਹੋ?
ਅਸੀਂ ਪਿਛਲੇ ਦੋ ਤਿੰਨ ਸਾਲਾਂ 'ਚ ਅੱਠ ਕਲਾਸਰੂਮ ਬਣਾਏ ਹੈ ਤੇ ਅਸੀਂ ਇਸ ਸਾਲ ਵੀ ਚਾਰ ਕਲਾਸਰੂਮ ਐਨ ਟੀ ਸੀ ਦੀ ਜਿਹੜੀ ਹੋਰ ਬ੍ਰਾਂਚਿਸ ਹੈ, ਜਿੱਥੇ ਸਾਨੂੰ ਲੋੜ ਹੈ, ਲੱਗਦੀ ਹੈ ਕਿ ਉਹਨਾਂ ਨੂੰ ਲੋੜ ਹੈ, ਅਸੀਂ ਉੱਥੇ ਵੀ ਹੁਣ ਚਾਰ ਕਲਾਸਰੂਮਸ ਬਣਾਉਣ ਜਾ ਰਹੇ ਹਾਂ ਇਸ ਸਾਲ।
ਸੋ ਬਿਲਕੁਲ ਸੁਣ ਸਕਦੇ ਹੋ ਕਿ ਸਮੇਂ-ਸਮੇਂ ਤੇ ਸਮਾਜ ਸੇਵੀ ਸੰਸਥਾ ਜਿਹੜੀ ਉਹ ਵੀ ਆਪਣਾ ਸਹਿਯੋਗ ਪਾ ਰਹੀ ਹੈ ਔਰ ਅਧਿਆਪਕਾਂ ਦਾ ਜਿਹੜਾ ਅੱਜ ਜਿਹੜਾ ਖਾਸ ਦਿਨ ਹੈ, ਕਿਉਂਕਿ ਕਿਤੇ ਨਾ ਕਿਤੇ ਸਨਮਾਨ ਵੀ ਇਹਨਾਂ ਦਾ ਕੀਤਾ ਜਾ ਰਿਹਾ ਔਰ ਬੜੇ ਵੱਡੇ ਪੱਧਰ ਤੇ ਜਿਹੜਾ ਕਿ ਅਧਿਆਪਕ ਦਿਵਸ ਇੱਥੇ ਵੀ ਮਨਾਇਆ ਜਾ ਰਿਹਾ ਹੈ। ਕੈਮਰਾ ਪਰਸਨ ਸੋਭਾ ਸਿੰਘ ਦੇ ਨਾਲ ਦਇਆ ਸਿੰਘ।